ਗੋਹਾ ਵੀ ਵਿਕਣ ਲੱਗ ਗਿਆ। ਘੜੀਆਂ। ਕੁਦਰਤ, ਸ਼ਾਂਤੀ ਤੇ ਪੁਰਾਣੇ ਆਰਕੀਟੈਕਚਰ ਦਾ ਇੱਕ ਬਹੁਤ ਸੋਹਣਾ ਜਿਹਾ ਮੇਲ ਬਣਿਆ ਹੋਇਆ। ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਏਕਮਜੋਤ ਸਿੰਘ। ਸਾਡੀਆਂ ਪਹਿਲੀਆਂ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਆਸਟ੍ਰੇਲੀਆਜ਼ ਬਿਗੇਸਟ ਥਿੰਗਸ ਬਾਰੇ, ਤੇ ਅੱਜ ਆਪਾਂ ਉਹਨਾਂ ਵਿੱਚੋਂ ਇੱਕ ਦੇਖਣਾ ਹੈ ਜਿਹਦਾ ਨਾਮ ਹੈਗਾ Big Pineapple. ਇਹ ਜਿਹੜੀ ਪਾਈਨਐਪਲ ਦੀ ਸਟਰਕਚਰ ਬਣੀ ਹੋਈ ਆ, ਇਹਦੀ ਉਚਾਈ ਲਗਭਗ ਹੈਗੀ ਆ ਪੰਜਾਹ ਤੋਂ ਪਚਵੰਜਾ ਫੁੱਟ, ਤੇ ਇਹਨਾਂ ਨੇ ਬਣਾਈ ਸੀ ਉੱਨੀ ਸੌ ਇਕਹੱਤਰ 'ਚ। ਇਹ ਬਣਾਈ ਹੋਈ ਇਹਨਾਂ ਨੇ ਜਿੱਥੇ ਅਨਾਨਾਸ ਦੇ ਖੇਤਾਂ ਦਾ ਫਾਰਮ ਆ, ਉਹਦੇ ਮੂਹਰੇ ਬਣਾਈ ਹੋਈ ਆ। ਤੇ ਇਹਨਾਂ ਦਾ ਇੱਕ ਕਾਊਂਟਰ ਬਣਿਆ ਹੋਇਆ, ਉੱਥੋਂ ਆਪਾਂ ਟਿਕਟ ਲੈ ਕੇ ਫਾਰਮ ਟੂਰ ਵੀ ਲੈ ਸਕਦੇ ਹਾਂ। ਉਹਦੇ ਵਿੱਚ ਇੱਕ ਟ੍ਰੇਨ ਟਰੈਕ ਬਣਾਇਆ ਹੋਇਆ, ਟ੍ਰੇਨ ਚੱਲਦੀ ਜਿਹਦੇ ਵਿੱਚ ਬਹਿ ਕੇ ਆਪਾਂ ਜਾ ਸਕਦੇ ਹਾਂ। ਸਾਰਾ ਅਨਾਨਾਸ ਦੇ ਫਾਰਮ ਦਾ ਟੂਰ ਕਰਾਉਂਦੇ ਤੇ ਖੇਤ ਦਿਖਾਉਂਦੇ ਆਪਾਂ ਨੂੰ ਸਾਰੇ ਵੀ ਕਿਵੇਂ ਖੇਤੀ ਕਰਦੇ। ਤੇ ਇਹਨੂੰ ਦੇਖ ਕੇ ਇਹ ਤੋਂ ਬਾਅਦ ਆਪਾਂ ਜਾਵਾਂਗੇ ਪਹਾੜਾਂ 'ਚ, ਜਿਹੜੇ ਇੱਥੇ ਪਹਾੜ ਨੇ ਨੇੜੇ, ਉੱਥੇ ਇੱਕ ਪਿੰਡ ਬਣਿਆ ਹੋਇਆ ਜਿਹਦਾ ਨਾਮ ਆ Montville। ਉਹ ਆਪਾਂ ਨੂੰ ਭੁਲੇਖਾ ਪਾਉਂਦਾ ਯੂਰਪ ਦੇ ਕਈ ਵੱਡੇ ਸ਼ਹਿਰਾਂ ਦਾ, ਤੇ ਉੱਥੇ ਆ ਕੇ ਜਾ ਕੇ ਦੇਖਦੇ। ਇੱਥੇ ਬਣਿਆ ਹੋਇਆ ਬ੍ਰਿਜ, ਓਵਰਪਾਸ ਹੁੰਦਾ ਜਿਹੜਾ ਬੰਦਿਆਂ ਦੇ ਤੁਰਨ ਲਈ। ਇਹ 'ਚ ਫਰਕ ਕੀ ਆਪਣੇ ਵੀ ਬਣੇ ਹੋਏ, ਆਪਣੇ ਜਿੱਥੋਂ ਸ਼ੁਰੂ ਹੁੰਦਾ ਉਹ ਸੜਕ ਤੋਂ ਉੱਚੀ ਦੋ ਦੋ ਤਿੰਨ ਤਿੰਨ ਫੁੱਟ ਨੇ। ਇੱਥੋਂ ਆਪਾਂ ਦੇਖ ਸਕਦੇ ਇਹਨਾਂ ਦੀ ਅਸੈਸਿਬਿਲਟੀ। ਤੇ ਸਾਰੇ ਵੀਲ ਚੇਅਰ ਵਾਲਾ ਕੋਈ ਵੀ ਬੰਦਾ ਆਰਾਮ ਨਾਲ ਚੜ੍ਹ ਸਕਦਾ, ਲੈਵਲ ਕੀਤਾ ਹੋਇਆ। ਉੱਧਰ ਦੂਜੇ ਪਾਸੇ ਉਤਰਨਾ। ਆਪਣੇ ਤਾਂ ਮੋਟਰਸਾਈਕਲ ਸਾਰਾ ਕੁਛ ਲਈ ਫਿਰਦੇ ਹੁੰਦੇ ਇਹਦੇ 'ਤੇ। ਬਾਕੀ ਅੱਧੇ ਜਿਹੜੇ ਬਣਾਏ ਹੋਏ ਉਹ ਤਾਂ ਉੱਚੇ ਹੀ ਇੰਨੇ ਨੇ, ਉੱਥੇ ਬੰਦਾ ਤੁਰ ਕੇ ਨਹੀਂ ਚੜ੍ਹ ਸਕਦਾ। ਐਵੇਂ ਦਾ ਦਿਖਦਾ ਇਹਦਾ ਆਲਾ ਦੁਆਲਾ ਜਿੱਥੇ ਬਣਿਆ ਹੋਇਆ ਬਿੱਗ ਪਾਈ ਪਾਈਨਐਪਲ। ਇਹ ਸਾਰਾ ਜਿੰਨਾ ਇਹਦੇ ਪਰਲੇ ਪਾਸੇ ਇਹਦੇ ਅਨਾਨਾਸ ਦੇ ਖੇਤ ਨੇ। ਹੁਣ ਆਪਾਂ ਦੇਖਣ ਚੱਲੇ ਹਾਂ Montville, ਪਹਾੜਾਂ 'ਤੇ ਛੋਟਾ ਜਿਹਾ ਪਿੰਡ ਬਣਿਆ ਹੋਇਆ ਇੱਕ। ਇਹ ਰਾਹ 'ਤੇ ਆਪਾਂ ਨੂੰ ਬਸ ਕੁਦਰਤੀ ਨਜ਼ਾਰੇ, ਜੰਗਲ, ਆਲੇ ਦੁਆਲੇ ਵੈਲੀਆਂ। ਬਾਕੀ ਜਾ ਕੇ ਦੇਖਦੇ ਕਿਵੇਂ ਪਿੰਡ ਸੋਹਣਾ ਬਣਿਆ ਹੋਇਆ, ਯੂਰਪ ਦੇ ਸ਼ਹਿਰਾਂ ਜਿਹਾ ਵਾਂਗੂ ਉੱਥੇ ਰਹਿੰਦਾ ਮਾਹੌਲ। ਆਲੇ ਦੁਆਲੇ ਦੇ ਦੇਖੋ ਵਿਊ।
ਇਹ ਆਲਾ ਦੁਆਲਾ ਦੇਖਣ ਨੂੰ ਉਵੇਂ ਲੱਗਦਾ ਜਦੋਂ ਆਪਾਂ ਜਾਂਦੇ ਕੀਰਤਪੁਰ ਸਾਹਿਬ ਤੋਂ ਮਨਾਲੀ ਵੱਲ ਨੂੰ, ਜਿਹੜਾ ਆਉਂਦਾ ਪਿੰਡ ਕਿਹੜਾ ਸੁੰਦਰ ਨਗਰ, ਉੱਥੇ ਐਵੇਂ ਦੀਆਂ ਸੜਕਾਂ, ਐਵੇਂ ਆਲਾ ਦੁਆਲਾ ਐਵੇਂ ਪਹਾੜ ਦਿੰਦੇ ਹੁੰਦੇ ਛੋਟੇ ਛੋਟੇ ਜਿਹੇ, ਸੇਮ ਉਵੇਂ ਦਾ ਹੀ ਲੱਗਦਾ। ਜਿੱਥੇ ਆਪਾਂ ਚੱਲੇ ਆ ਉਹਨੂੰ ਸ਼ਿਮਲਾ ਡਲਹੌਜੀ ਐਵੇਂ ਦਾ ਕਹਿ ਸਕਦੇ, ਉਹਦੇ ਨਾਲ ਦਾ ਮਿਲਦਾ ਜੁਲਦਾ ਆ। ਜਦੋਂ ਆਪਾਂ ਇੱਥੇ ਗੱਡੀ ਚਲਾਉਂਦੇ ਪਹਾੜਾਂ 'ਚ, ਆਪਾਂ ਨੂੰ ਐਵੇਂ ਫੀਲ ਨਹੀਂ ਹੁੰਦਾ ਵੀ ਆਪਾਂ ਪਹਾੜਾਂ 'ਚ ਗੱਡੀ ਚਲਾ ਰਹੇ ਹਾਂ। ਸੇਫਟੀ ਦਾ ਲਾ ਲਓ, ਬੇਫਿਕਰੀ ਹੁੰਦੀ ਵੀ ਆਪਣੇ ਮੂਹਰੋਂ ਕਿਸੇ ਨੇ ਨਹੀਂ ਆਉਣਾ ਆਪਣੇ ਵਾਲੇ ਪਾਸੇ। ਸੇਮ ਉਵੇਂ ਦੀ ਮੋੜ ਘੋੜ ਨੇ ਇੰਡੀਆ ਵਾਲਿਆਂ ਵਾਂਗੂ ਹੈ, ਉਨੀਆਂ ਕੁ ਚੌੜੀਆਂ ਸੜਕਾਂ ਆਪਣੇ ਵੀ ਇੰਨੀਆਂ ਕੁ ਹੁੰਦੀਆਂ, ਪਰ ਆਪਣੇ ਐ ਨਹੀਂ ਪਤਾ ਕਿੱਧਰੋਂ ਕੀ ਆ ਜਾਵੇ। ਉਰੇ ਤੁਸੀਂ ਹਨੇਰੇ 'ਚ ਵੀ ਜਾ ਆਰਾਮ ਨਾਲ ਜਾ ਸਕਦੇ ਹੋ, ਚਾਹੇ ਤੁਹਾਨੂੰ ਕੋਈ ਬਾਹਲੀ ਵਿਜ਼ੀਬਿਲਟੀ ਹੈ ਨਹੀਂ, ਪਰ ਫਿਰ ਵੀ ਆਪਾਂ ਬੇਫਿਕਰ ਹੋ ਕੇ ਜਾ ਸਕਦੇ ਹਾਂ ਕਿਉਂਕਿ ਆਪਾਂ ਨੂੰ ਪਤਾ ਵੀ ਮੂਹਰੋਂ ਕਿਸੇ ਨੇ ਆਉਣਾ ਨਹੀਂ। ਲੋਕ ਆਪਣੀ ਜ਼ਿੰਮੇਵਾਰੀ ਸਮਝਦੇ ਸੜਕ 'ਤੇ ਸੇਫਟੀ ਦੀ। ਅਤੇ ਬਾਕੀ ਦੇਖ ਦੇਖ ਹੀ ਸਕਦੇ ਹਾਂ ਵੀਡੀਓ 'ਚ, ਬਿਜ਼ੀ ਵੀ ਨਹੀਂ ਇੰਨੀਆਂ ਸੜਕਾਂ ਆਪਣੇ ਜਿੰਨੀਆਂ, ਪਰ ਜਿੰਨੀ ਵੀ ਟਰੈਫਿਕ ਆ ਉਹ ਸਾਫ਼ ਸੁਥਰੀ ਜਿਹੀ ਆ। ਇਹ ਹੈਗੀ ਐਂਟਰੈਂਸ ਪਿੰਡ ਦੀ ਜਦੋਂ ਆਪਾਂ ਵੜਦੇ Montville ਦੀ। ਹੁਣ ਆਪਾਂ ਆ ਗਏ ਪਿੰਡ Montville। ਇਹ ਪਿੰਡ ਕੁਦਰਤ, ਸ਼ਾਂਤੀ ਅਤੇ ਪੁਰਾਣੇ ਆਰਕੀਟੈਕਚਰ ਦਾ ਇੱਕ ਬਹੁਤ ਸੋਹਣਾ ਜਿਹਾ ਮੇਲ ਬਣਿਆ ਹੋਇਆ। ਆਪਾਂ ਹੁਣ ਦੇਖਦੇ ਹਾਂ ਇਹਦਾ ਆਲਾ ਦੁਆਲਾ ਪੁਰਾਣੀਆਂ ਦੁਕਾਨਾਂ ਅਤੇ ਇਹਦੀਆਂ ਗਲੀਆਂ ਸ਼ਾਂਤੀ ਵਾਲੀਆਂ। ਜਿਵੇਂ ਆਪਣੇ ਸਾਹਮਣੇ ਇਹ ਹੈਗੀ ਕਲੋਕ ਸ਼ੋਪ, ਉੱਨੀ ਸੌ ਤਰਾਨਵੇਂ ਦੀ ਬਣੀ ਹੋਈ। ਇਹ ਦੇਖਣ ਨੂੰ ਲੱਗਦੀ ਜਿਵੇਂ ਨਾਰਵੇ ਸਵੀਡਨ 'ਚ ਬਣੇ ਹੁੰਦੇ ਪੁਰਾਣੇ ਕਥੈਡਰਲ ਜਿਹੇ, ਉਹਦਾ ਭੁਲੇਖਾ ਜਿਹਾ ਪਾਉਂਦੀ। ਆ ਜਾਓ ਅੰਦਰ ਜਾ ਕੇ ਦੇਖਦੇ ਨਾਲੇ। ਇੱਥੇ ਇਹ ਐਵੇਂ ਦੀ ਦਿਖਦੀ ਕਲੋਕ ਸ਼ੋਪ ਅੰਦਰੋਂ, ਘੜੀਆਂ ਐਡੇ ਐਡੇ ਸਾਈਜ਼ ਦੀਆਂ। ਮੁੱਲ ਇਹਨਾਂ ਦਾ ਹੈਗਾ ਬਾਰਾਂ ਹਜ਼ਾਰ ਡਾਲਰ।
ਪਿਓਰ ਅਮੀਰਾਂ ਦੀ ਖਰੀਦਦਾਰੀ ਕਰਨ ਵਾਲੀ ਦੁਕਾਨ ਆ। ਚਾਰ ਹਜ਼ਾਰ, ਪੰਜ ਹਜ਼ਾਰ। ਸਾਰੀਆਂ ਜਰਮਨੀ ਤੋਂ ਬਣ ਕੇ ਆਈਆਂ ਹੋਈਆਂ। ਬਾ ਕਮਾਲ ਚੀਜ਼ਾਂ। ਹਾਂ, ਆਪਾਂ ਬਹੁਤਿਆਂ ਨੂੰ ਪਤਾ ਹੀ ਹੁੰਦਾ ਵੀ ਜਿਹੜੇ ਸਿਰ ਨੇ, ਅਸਲੀ ਹਿਰਨ ਮਾਰ ਕੇ ਉਹਨਾਂ ਨੂੰ ਪ੍ਰੀਜ਼ਰਵ ਕਰਕੇ ਟੰਗਦੇ, ਫਿਰ ਪ੍ਰਦਰਸ਼ਨੀ ਕਰਦੇ ਵੀ ਅਸੀਂ ਮਾਰੇ ਨੇ। ਪਤਾ ਹੀ ਨਹੀਂ ਕੀ ਕੁਛ ਆ। ਚੀਜ਼ਾਂ ਛੋਟੀਆਂ ਛੋਟੀਆਂ ਨੇ ਪਰ ਹੈਗੀਆਂ ਬਹੁਤ ਵੱਡੀਆਂ ਨੇ। ਆਪਾਂ ਤਾਂ ਐਵੇਂ ਨਹੀਂ ਕਦੇ ਦੇਖੀਆਂ ਹੈਗੀਆਂ। ਚਲੋ ਆ ਜਾਓ, ਅੱਗੇ ਦੇਖਦੇ ਹੋਰ ਚੀਜ਼ਾਂ। ਹੁਣ ਆਪਾਂ ਤੁਰੇ ਜਾ ਰਹੇ, ਪਰ ਇਹ ਐਵੇਂ ਫੀਲ ਨਹੀਂ ਹੁੰਦਾ ਵੀ ਆਸਟ੍ਰੇਲੀਆ 'ਚ ਕੁਈਨਜ਼ਲੈਂਡ ਦਾ ਕੋਈ ਸ਼ਹਿਰ ਆ। ਕੁਈਨਜ਼ਲੈਂਡ ਦੀ ਇਮੇਜ ਹੀ ਬਣੀ ਹੁੰਦੀ ਰੁੱਖਾ ਰੁੱਖਾ ਜਿਹਾ ਰੇਗਿਸਤਾਨ ਐਵੇਂ ਜਦੋਂ ਆਪਾਂ ਦੇਖਦੇ। ਇਹ ਕੋਈ ਹੈਗਾ ਬਾਹਲਾ ਬਾਹਲਾ ਦੂਰ ਨਹੀਂ, ਆਪਾਂ ਜਿੱਥੋਂ ਪਾਈਨਐਪਲ, Big Pineapple ਦੇਖ ਕੇ ਆਏ, ਉੱਥੋਂ ਵੀਹ ਮਿੰਟ ਲੱਗਦੇ। ਸ਼ਨਸ਼ਾਈਨ Brisbane ਤੋਂ ਕੋ ਸਨਸ਼ਾਈਨ ਕੋਸਟ ਜਾਂ Brisbane ਤੋਂ ਮੈਨੂੰ ਲੱਗਦਾ ਘੰਟਾ ਡੇਢ ਘੰਟਾ ਲੱਗਦਾ। ਪਰ ਮੈਨੂੰ ਲੱਗਦਾ ਆਪਣੇ ਬਹੁਤ ਲੋਕਾਂ ਨੇ, ਆਪਣੇ ਬੰਦੇ ਨੇ ਤਾਂ ਦੇਖਿਆ ਨਹੀਂ ਹੋਣਾ ਸ਼ਾਇਦ, ਬਾਕੀ ਪਤਾ ਨਹੀਂ। ਆਹ ਇੱਥੇ ਇੱਕ ਬਣੀ ਹੋਈ ਟਿੰਡ ਜੀ, ਜਿਵੇਂ ਆਪਣੇ ਖੂਹਾਂ 'ਚ ਟਿੰਡਾਂ ਚੱਲਦੀਆਂ ਹੁੰਦੀਆਂ ਸੀ। ਇਹ ਖੂਹ 'ਚੋਂ ਨਹੀਂ ਪਰ ਕਿਸੇ 'ਚੋਂ ਪਾਣੀ ਕੱਢਦੀ, ਇਹ ਕੰਧ 'ਤੇ ਇਹਨਾਂ ਦਾ ਬੈਰਿੰਗ ਬੂਰਿੰਗ ਲਾ ਕੇ ਪਰ ਘੁੰਮਦਾ ਪਾਣੀ ਨਾਲ, ਉੱਪਰ ਪੈਪ ਲਾਇਆ ਹੋਇਆ। ਇਹ ਕਿਸੇ ਕੁੜੀ ਨੇ ਆਪਦੇ ਪਿਓ ਦੀ ਯਾਦ ਯਾਦ 'ਚ ਬਣਾਇਆ ਸੀਗਾ ਤੇ ਉਹਦਾ ਪਿਕ ਕਾਫੀ ਸ਼ਾਪ ਦੇ ਉੱਪਰ ਲਾਇਆ ਹੋਇਆ ਬਸ। ਇਹ ਇਹਨਾਂ ਨੇ ਬਣਾਇਆ ਹੋਇਆ ਇੱਥੇ ਗੁਲਾਬ ਦਾ ਫੁੱਲ ਬੀਜਦੇ ਇਹ ਏਰੀਏ 'ਚ, ਮੌਂਟ ਵਿਲੇਜ ਕਿਸੇ ਸਪੈਸੀਫਿਕ ਏਰੀਆ ਕੋਈ ਨਾਲ ਲੱਗਦਾ, ਉਹਦੀ ਸ਼ੇਪ ਜਿਹੀ 'ਚ ਬਣਾਇਆ ਹੋਇਆ। ਇਹਦਾ ਨਾਮ ਵੀਲ ਦਾ ਰੱਖਿਆ ਹੋਇਆ ਮੌਂਟ ਰੋਜ਼, ਮੌਂਟ ਰੋਜ਼ ਵੀਲ। ਆਹ ਇੱਟਾਂ ਜਿਹੇ ਵਾਲਾ ਰਾਹ ਬਿਲਕੁਲ ਯੂਰਪ ਦੇ ਸ਼ਹਿਰਾਂ ਦੀ ਫੀਲ ਦਿੰਦਾ ਆਪਾਂ ਨੂੰ, ਜਿਵੇਂ ਆਹ ਬਿਲਡਿੰਗ ਜਿਹੀ ਬਣੀ ਹੋਈ ਇਹ ਵੀ ਦਿਖਦੀ ਉਵੇਂ ਇੱਟਾਂ ਦੀਆਂ ਉੱਥੇ ਹੁੰਦੀਆਂ, ਲੱਗਦਾ ਨਹੀਂ ਵੀ ਆਪਾਂ ਆਸਟ੍ਰੇਲੀਆ 'ਚ ਹਾਂ। ਪਰ ਆਪਾਂ ਜਿਵੇਂ ਪਹਿਲਾਂ ਗੱਲ ਕਰਦੇ ਸੀ ਵੀ ਆਪਣੇ ਬੰਦੇ ਇੱਥੇ ਸ਼ਾਇਦ ਆਏ ਹੋਣ, ਪਰ ਇਹ ਤਾਂ ਘੱਟ ਹੀ ਹੁੰਦਾ ਦੇਖਣ ਨੂੰ। ਦੁਕਾਨ ਬਣੀ ਹੋਈ ਇਨਸਾਈਡ ਇੰਡੀਆ, ਉਹ ਵੇਚਦੇ ਆਪਣੇ ਜਿਹੜਾ ਹੁੰਦਾ ਹੱਥਾਂ ਦੇ ਬਣੇ ਹੋਏ ਚੀਜ਼ਾਂ, ਕੱਪੜੇ ਕੁੱਪੜੇ ਜਿਹੇ। ਫੋਟੋਆਂ ਕਹਿੰਦੇ ਤੁਸੀਂ ਅੰਦਰ ਜਾ ਕੇ ਖਿੱਚ ਨਹੀਂ ਸਕਦੇ ਸਾਡੀ ਦੁਕਾਨ ਦੀਆਂ, ਤਾਂ ਕਰਕੇ ਆਪਾਂ ਆਲਾ ਦੁਆਲਾ ਹੀ ਦਿਖਾ ਰਹੇ ਬਸ। ਥੋੜ੍ਹੀ ਜਿਹੀ ਗਲਤ ਇਨਫੋਰਮੇਸ਼ਨ ਹੋ ਗਈ ਸੀ ਆਹ ਦੁਕਾਨ ਬਾਰੇ। ਇਹ ਆਪਣੇ ਬੰਦੇ ਨਹੀਂ, ਕਿਸੇ ਕੋਈ ਇੰਡੀਅਨ ਨਹੀਂ ਓਨ ਕਰਦਾ, ਗੋਰੀ ਦੀ ਆ। ਉਹ ਲਿਆ ਕੇ ਰਾਜਸਥਾਨ ਹਿਮਾਚਲ 'ਚ ਜਿੰਨੀਆਂ ਹੱਥਾਂ ਜਿਹੀਆਂ ਦੀਆਂ ਐਵੇਂ ਚੀਜ਼ਾਂ ਬਣਾਉਂਦੇ, ਲਿਆ ਕੇ ਵੇਚਦੀ। ਕਾ ਕੁਰਸੀਆਂ ਮੇਜ਼ ਸਟੂਲ ਦੇ ਸੱਤ ਸਾਢੇ ਚਾਰ ਸੌ ਤੋਂ ਲੈ ਕੇ ਅੱਠ ਅੱਠ ਸੌ ਡਾਲਰ ਦੀ ਇੱਕ ਇੱਕ ਕੁਰਸੀ। ਵੀਡੀਓ ਆਪਾਂ ਅੰਦਰ ਬਣਾ ਨਹੀਂ ਸਕਦੇ ਤਾਂ ਕਰਕੇ ਬਣਾਈ ਨਹੀਂ। ਬਾਕੀ ਆ ਪਹਿਲੀ ਵਾਰ ਮੈਂ ਵੀਡੀਓ ਬਣਾ ਰਿਹਾ ਆਪਦੇ ਹੱਥ ਨਾਲ ਐਵੇਂ ਆਪਦੇ ਮੂੰਹ ਦੀ, ਮੈਨੂੰ ਅਜੀਬ ਲੱਗਦੀ ਦੇਖਣ ਨੂੰ। ਬਾਕੀ ਦੇਖੋ ਐਵੇਂ ਪੁਰਾਣੀਆਂ ਦੁਕਾਨਾਂ ਹੈ ਨਹੀਂ, ਮਾੜੀ ਜਿਹੀ ਵੀ ਆਸਟ੍ਰੇਲੀਆ ਵਾਲੀ ਫੀਲ ਆਪਾਂ ਨੂੰ ਨੋਰਮਲ ਨਹੀਂ ਐਵੇਂ ਦੇਖਦਾ ਆਮ ਪਿੰਡਾਂ ਸ਼ਹਿਰਾਂ 'ਚ ਇਹ ਚੀਜ਼ਾਂ, ਜਿਵੇਂ ਆਪਾਂ ਪਹਿਲੀ ਵੀਡੀਓ 'ਚ ਵੀ ਦੇਖਿਆ। ਇਹ ਅੱਡ ਜਿਹਾ ਆਰਕੀਟੈਕਚਰ ਇੱਥੇ ਦਾ।
ਇਹ ਇੱਥੇ ਦਾ ਬਾਜ਼ਾਰ ਆਪਣੇ ਸ਼ਿਮਲੇ ਡਲਹੌਜੀ ਦਾ ਉਹਦੇ ਨਾਲ ਦਾ ਮਿਲਦਾ ਜੁਲਦਾ ਜਿਹਾ, ਪਰ ਇੱਥੇ ਫਰਕ ਆਪਾਂ ਨੂੰ ਲੱਗਦਾ ਵੀ ਗੱਡੀਆਂ ਪਾਰਕਿੰਗ 'ਚ ਖੜ੍ਹੀਆਂ ਹੋਣਗੀਆਂ ਐਨ ਸਿੱਧੀਆਂ ਲਾਈਨ 'ਚ, ਸੜਕਾਂ 'ਤੇ ਜਗ੍ਹਾ ਹੋਊ ਬਸ ਆਪਾਂ ਨੂੰ ਗੱਡੀਆਂ ਟਰੈਫਿਕ ਦੇ ਆਉਣ ਜਾਣ ਨੂੰ, ਕੋਈ ਤੁਰਿਆ ਨਹੀਂ ਤੁਰਿਆ ਫਿਰਦਾ ਨਹੀਂ ਦੀਂਹਦਾ, ਢੰਗ ਜੇ ਨਾਲ ਚੱਲਦੇ ਲੋਕ। ਅਤੇ ਹੁਣ ਆਪਾਂ ਦੇਖਣ ਚੱਲੇ ਹਾਂ, ਇੱਥੇ ਲੁੱਕ ਆਊਟ ਜਿਹਾ ਬਣਿਆ ਹੋਇਆ, ਉੱਥੋਂ ਵੈਲੀ ਦਿੰਦੀ ਸਾਰੀ, ਵਧੀਆ ਵਿਊ ਦਿੰਦਾ। ਅੱਜ ਮੌਸਮ ਵੀ ਸਾਫ਼ ਵਧੀਆ ਦਿਖ ਜੂਗਾ। ਅਤੇ ਇੱਥੋਂ ਲੱਗਣਗੇ ਪੰਜ ਸੱਤ ਮਿੰਟ ਬਸ ਚੱਲਦੇ, ਬਾਕੀ ਐਵੇਂ ਆਲਾ ਦੁਆਲਾ ਦੀਂਹਦਾ। ਅਤੇ ਅਸੀਂ ਰਾਹ 'ਚ ਚੱਲੇ ਸੀ ਉਹ ਲੁੱਕ ਆਊਟ ਵਾਲੇ ਪਾਸੇ ਨੂੰ, ਅਤੇ ਰਾਹ 'ਚ ਇੱਕ ਵੱਖਰੀ ਜਿਹੀ ਚੀਜ਼ ਦੇਖਣ ਨੂੰ ਮਿਲੀ, ਸਟਰੀਟ ਲਾਇਬ੍ਰੇਰੀ, ਫੋਨ ਬੂਥ ਦੇ ਵਾਂਗੂ ਜਿਹਾ ਬਣਾਇਆ ਹੋਇਆ, ਪਰ ਇਹਦੇ 'ਚ ਆਪਾਂ ਦੇਖਦੇ ਹਾਂ ਇਹਦੇ ਰੱਖੀਆਂ ਹੋਈਆਂ ਕਿਤਾਬਾਂ, ਕਿਸੇ ਨੇ ਪੜ੍ਹਨੀ ਉਹ ਲਿਜਾ ਸਕਦਾ ਹੈ ਚੱਕ ਕੇ, ਕਿਸੇ ਨੇ ਪੜ੍ਹ ਕੇ ਕਿਸੇ ਕੋਈ ਹੈਗਾ ਜਿਹੜਾ ਵੀ ਕਿਸੇ ਨੂੰ ਕਿਤਾਬ ਨਹੀਂ ਚਾਹੀਦੀ ਤਾਂ ਉਹਦੇ 'ਚ ਰੱਖ ਕੇ ਵੀ ਜਾ ਸਕਦਾ। ਜਿਹੜਾ ਲੋ ਲੋੜਵੰਦ ਵੀ ਨਹੀਂ ਕਹਿ ਸਕਦੇ, ਜਿਹੜਾ ਪੜ੍ਹਨ ਦਾ ਸ਼ੌਂਕੀ ਆ ਉਰੇ ਜੇ ਉਹਨੂੰ ਕੋਈ ਕਿਤਾਬ ਪਸੰਦ ਹੋਵੇ ਇਹਨਾਂ ਵਿੱਚੋਂ ਆਪਦੀ ਚੱਕ ਕੇ ਲੈ ਕੇ ਜਾ ਸਕਦਾ, ਇਹਦੇ ਵਿੱਚ ਆਪਦੀ ਕੋਈ ਰੱਖ ਜਾਂਦਾ। ਅਤੇ ਵੱਖਰੀ ਜਿਹੀ ਚੀਜ਼ ਆ, ਆਪਣੇ ਤਾਂ ਨਹੀਂ ਦੇਖਣ ਨੂੰ ਮਿਲਦੀ। ਹੁਣ ਆਪਾਂ ਦੇਖਣਾ ਆ ਲੁੱਕ ਆਊਟ ਜਿਹਾ। ਇੱਥੇ ਵੀ ਜਿਵੇਂ ਯੂਰਪ ਦੇ ਕਈ ਸ਼ਹਿਰਾਂ 'ਚ ਲੋਕ ਫੈਂਸ 'ਤੇ ਜਿੰਦੇ ਲਾ ਕੇ ਜਾਂਦੇ, ਉਹ ਇੱਥੇ ਵੀ ਲਾ ਕੇ ਗਏ ਹੋਏ ਨੇ, ਜਿਵੇਂ ਘਰ ਵਾਲਾ ਘਰ ਵਾਲੀ ਆਪਦਾ ਨਾਂ ਲਿਖ ਕੇ ਜੇ ਐਵੇਂ, ਤਾਂ ਹੀ ਇਹਨਾਂ ਨੇ ਫੈਂਸ ਵੱਢ ਕੇ ਇਹਦੇ ਨੂੰ ਲਾ ਕੇ ਸਿੱਟੇ ਹੋਏ, ਪਰ ਫਿਰ ਵੀ ਹੁਣ ਵੀ ਲਾ ਕੇ ਜਾਂਦੇ, ਇੱਥੇ ਲੱਗੇ ਹੋਏ ਜਿੰਦੇ ਜਿੰਦੇ। ਬਾਕੀ ਉਹ ਇੱਥੋਂ ਪੁਆਇੰਟ ਜਿਹਾ ਬਣਿਆ ਹੋਇਆ, ਇੱਥੇ ਆਪਾਂ ਨੂੰ ਦੀਂਦਾ ਸਾਰਾ। ਉਹ ਸਮੁੰਦਰ ਦੀਂਦਾ, ਆਹ ਜੰਗਲ ਆ ਗਿਆ, ਪਹਾੜ 'ਤੇ ਆਪਾਂ ਖੜ੍ਹੇ ਹਾਂ। ਤਿੰਨ ਚੀਜ਼ਾਂ ਇਕੱਠੀਆਂ ਜੁੜੀਆਂ ਜਿਹੀਆਂ ਹੋਈਆਂ। ਜੰਗਲ 'ਚ ਐਵੇਂ ਬੜੇ ਘਰ ਬਣਾ ਕੇ ਖੁਸ਼ ਰਹਿੰਦੇ। ਇੱਕ ਉਹ ਬਣਿਆ ਹੋਇਆ, ਇੱਕ ਆਹ ਬਣਿਆ ਹੋਇਆ, ਨਾਲੇ ਤਲਾਬ ਜਿਹਾ ਬਣਾਇਆ ਹੋਇਆ। ਇੱਧਰ ਰੱਖੀਆਂ ਹੋਈਆਂ ਨਾਲੇ ਬੈੜੀਆਂ। ਇਹ ਹੁੰਦੀਆਂ ਤਾਂ ਮੀਟ ਵਾਲੀਆਂ। ਇਹ ਇੱਥੇ ਇਹਨਾਂ ਦਾ ਹਰ ਲੁੱਕ ਆਊਟ 'ਤੇ ਲਗਭਗ ਲਾਇਆ ਹੁੰਦਾ ਵੀ ਕਿੱਥੋਂ ਆਹ ਪੁਆਇੰਟ ਤੋਂ ਕਿਹੜਾ ਸ਼ਹਿਰ ਕਿੰਨੀ ਦੂਰ ਹੈ, ਕਿਹੜੀ ਡਾਇਰੈਕਸ਼ਨ 'ਚ। ਵਧੀਆ ਪ੍ਰੋਪਰ ਪ੍ਰਸੀਜਨ 'ਚ ਲਾਇਆ ਹੁੰਦਾ, ਸਹੀ ਹੁੰਦਾ ਸਾਰਾ। ਇਹ ਜਿਵੇਂ ਦਾ ਨਾਮ ਲਿਖਿਆ ਹੋਇਆ, ਜਿਹੜੀ ਫੈਮਿਲੀ ਨੇ ਜਗ੍ਹਾ ਡੋਨੇਟ ਕੀਤੀ ਉਹਦੇ ਨਾਮ 'ਤੇ ਲੁੱਕਆਊਟ ਦਾ ਨਾਮ ਆ। ਹੁਣ ਆਪਾਂ ਆਏ ਹਾਂ ਗੁਰੂ ਘਰ ਬ੍ਰਿਸਬੇਨ। ਇਹ ਗੁਰੂ ਘਰ ਦਾ ਨਾਮ ਹੈਗਾ ਗੁਰਦੁਆਰਾ ਸਿੰਘ ਸਭਾ ਅਤੇ ਸਬਰਬ ਦਾ ਨਾਮ ਹੈਗਾ ਟੈਗਮ। ਅਤੇ ਬ੍ਰਿਸਬੇਨ ਦੋ ਗੁਰੂ ਘਰ ਨੇ, ਇੱਕ ਹੈਗਾ ਸਾਊਥ ਸਾਈਡ, ਉਹਦਾ ਨਾਮ ਹੈਗਾ ਬ੍ਰਿਸਬੇਨ ਸਿੱਖ ਟੈਂਪਲ। ਇਹ ਆਪਾਂ ਜਿਹੜਾ ਗੁਰੂ ਘਰ ਖੜ੍ਹੇ ਹਾਂ, ਇਹ ਹੈਗਾ ਨੌਰਥ ਸਾਈਡ ਵਾਲਾ ਟੈਗਮ, ਗੁਰਦੁਆਰਾ ਸਿੰਘ ਸਭਾ ਸਭਾ ਟੈਗਮ। ਅਤੇ ਬਾਕੀ ਅੰਦਰੋਂ ਜਾ ਕੇ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਕਿਵੇਂ ਦਾ ਗੁਰੂ ਘਰ ਆ। ਅਤੇ ਬਾਕੀ ਜਿੰਨੇ ਆਲੇ ਦੁਆਲੇ ਘਰ ਨੇ, ਇਹ ਸਾਰੇ ਆਪਣੇ ਪੰਜਾਬੀ ਜਾਂ ਲਗਾ ਲਓ ਸਿੱਖ ਪਰਿਵਾਰਾਂ ਦੇ ਹੀ ਨੇ, ਜਿੰਨੇ ਵੀ ਗੁਰੂ ਘਰ ਦੇ ਨੇੜੇ ਰਹਿ ਰਹੇ। ਅਤੇ ਅੰਦਰੋਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਦਰਬਾਰ ਸਾਹਿਬ ਦੀਆਂ ਵੀਡੀਓ, ਲੰਗਰ ਹਾਲ ਅਤੇ ਬਾਕੀ ਸਾਰਾ ਕੁਛ। ਇਹ ਗੁਰੂ ਘਰ ਦੋ ਹਜ਼ਾਰ ਨੌ ਦੇ ਵਿੱਚ ਬਣਿਆ ਸੀ ਅਤੇ ਦੋ ਹਜ਼ਾਰ ਬਾਰ੍ਹਾਂ 'ਚ ਆਪਣੇ ਜਿਹੜੀ ਹੁੰਦੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਗੁੰਬਦਾਂ ਨਾਲ ਸਾਰੀ, ਉਹ ਦੋ ਹਜ਼ਾਰ ਬਾਰ੍ਹਾਂ ਦੀ ਪਾਸ ਹੋਈ ਸੀ। ਉੱਥੇ ਨਕਸ਼ਾ ਵੀ ਲੱਗਿਆ ਹੋਇਆ। ਉਹ ਹਲੇ ਆਪਣੇ ਪੈਸੇ ਦਾ ਜਿਹੜਾ ਚਾਅ ਚੱਲਦਾ ਇਕੱਠਾ ਹੋਈ ਜਾਂਦਾ ਦਸਵੰਧ ਜਿਹੜੇ ਹਿਸਾਬ ਨਾਲ, ਉਹ ਜਦੋਂ ਵੀ ਬਾਬੇ ਨੇ ਚਾਹਿਆ ਬਣ ਜੂਗਾ।
ਇਹ ਗੁਰੂ ਘਰ ਦੀ ਬਿਲਡਿੰਗ, ਇੱਧਰ ਨਾਲ ਲੰਗਰ ਹਾਲ, ਨਾਲ ਇੱਥੇ ਬਣਿਆ ਹੋਇਆ ਆਪਣੇ ਪੰਜਾਬੀ ਸਕੂਲ ਗੁਰਦੁਆਰਾ ਸਾਹਿਬ ਦਾ। ਇੱਧਰ ਜਵਾਕਾਂ ਨੂੰ ਝੂਲੇ ਲਾਏ ਹੋਏ। ਬਾਕੀ ਜਿੰਨੀ ਵੀ ਜਗ੍ਹਾ ਦੀਂਦੀ ਆਹ ਲਾਲ ਲਾਲ ਜਿਹੀ ਪੱਟੀਆਂ ਜਿਹੀਆਂ ਜਾਂਦੀਆਂ, ਇਹ ਸਾਰੀ ਗੁਰੂ ਘਰ ਦੀ ਆ। ਜਦੋਂ ਕਦੇ ਵੀ ਵੱਡੀ ਬਿਲਡਿੰਗ ਇੱਥੇ ਬਣੂਗੀ, ਫਿਰ ਜਗ੍ਹਾ ਹੈਗੀ ਆ ਵਾਧੂ। ਆ ਵੀ ਆਉਂਦੀ ਇੱਥੇ ਗੱਡੀ ਮਹਿੰਦਰੇ ਵਾਲਿਆਂ ਦੀ ਐਕਸ ਯੂ ਵੀ ਪੰਜ ਸੌ। ਬਾਕੀ ਹੁਣ ਆਪਾਂ ਇੰਡੀਅਨ ਗਰੋਸਰੀ ਦਾ ਸਮਾਨ ਲੈਣ। ਐਵੇਂ ਦਾ ਇੱਥੇ ਕੰਪਲੈਕਸ ਜਿਹਾ ਬਣਿਆ ਹੋਇਆ ਜਿਹਦੇ 'ਚ ਦੁਕਾਨ ਇੰਡੀਅਨ ਗਰੋਸਰੀ ਦੀ। ਐਵੇਂ ਮਿਲਦੀਆਂ ਇੱਥੇ ਦਾਲਾਂ, ਬਣੀਆਂ ਬਣਾਈਆਂ ਦਾਲਾਂ ਸਬਜ਼ੀਆਂ, ਗਰਮ ਕਰੋ, ਖਾ ਲਓ। ਆਹ ਤਾਂ ਮੈਂ ਵੀ ਪਹਿਲੀ ਵਾਰ ਦੇਖਿਆ, ਗੋਹਾ ਵੀ ਵਿਕਣ ਲੱਗ ਗਿਆ, ਲਿਫਾਫੇ 'ਚ ਬੰਦ ਹੋ ਕੇ ਆਉਂਦਾ। ਇੱਧਰ ਸਬਜ਼ੀਆਂ ਹੁੰਦੀਆਂ, ਦਹੀਂ, ਪਨੀਰ ਆ ਜਾਂਦਾ, ਫਰੋਜ਼ਨ ਸਮੋਸੇ ਸਿੱਧੇ ਫਰਾਈ ਕਰਕੇ ਖਾਣੇ। ਇਹ 'ਚ ਰੋਟੀਆਂ ਵੀ ਆ ਜਾਂਦੀਆਂ, ਪਰੌਂਠੇ, ਨਾਨ, ਇਹੋ ਜਿਹਾ ਕੁਛ, ਜਿਵੇਂ ਰੋਟੀ ਪਰੌਂਠਾ, ਰਸ ਮਲਾਈ। ਆਲੂਆਂ ਦਾ ਸਾਈਜ਼ ਦੇਖ ਲਓ, ਐਡੀ ਪਿਆਜ਼ ਹੁੰਦੇ ਇੱਥੇ, ਦੋ ਰੰਗਾਂ ਦੇ ਆਉਂਦੇ ਪਰ ਆਹ ਵਾਲੀ, ਆਹ ਵਾਲੀ। ਜਲੇਬੀ ਬਣਾਉਣ ਵਾਲਾ ਯੰਤਰ, ਵਿੱਚੇ ਉਹ ਬੋਤਲ ਦਿੱਤੀ ਹੋਈ ਬਣਾਉਣ ਨੂੰ।
ਜਲਜੀਰਾ ਪਾਊਡਰ।
ਇਹ ਸੀ ਸਾਡੀ ਅੱਜ ਦੀ ਵੀਡੀਓ। ਇਹਦੇ 'ਚ ਆਪਾਂ ਦੇਖੇ ਕੁਦਰਤ ਦੇ ਕੁਛ ਨਜ਼ਾਰੇ ਅਤੇ ਬੰਦੇ ਦੀਆਂ ਬਣਾਈਆਂ ਹੋਈਆਂ ਕੁਛ ਅਜੀਬੋ ਗਰੀਬ ਚੀਜ਼ਾਂ ਅਤੇ ਇੱਥੇ ਦਾ ਗੁਰੂ ਘਰ। ਬਾਕੀ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਅਤੇ ਸਾਨੂੰ ਸੁਝਾਅ ਜ਼ਰੂਰ ਦਿੰਦੇ ਰਿਹਾ ਕਰੋ ਕਮੈਂਟਾਂ 'ਚ ਲਿਖ ਕੇ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀਆਂ ਕੁਛ ਨਵੀਆਂ ਚੀਜ਼ਾਂ ਦੇ ਨਾਲ। ਧੰਨਵਾਦ।